ਗਲੋਬਲ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ 'ਚ ਲਗਾਤਾਰ ਗਿਰਾਵਟ ਜਾਰੀ ਹੈ। ਕੱਚੇ ਤੇਲ ਦੀਆਂ ਕੀਮਤਾਂ ਅੱਸੀ ਡਾਲਰ ਪ੍ਰਤੀ ਬੈਰਲ ਤੋਂ ਹੇਠਾਂ ਆ ਗਈਆਂ ਨੇ। ਇਸ ਦੌਰਾਨ ਸੋਮਵਾਰ ਸਵੇਰੇ ਸਰਕਾਰੀ ਤੇਲ ਕੰਪਨੀਆਂ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਪਰਚੂਨ ਕੀਮਤਾਂ ਵਿੱਚ ਬਦਲਾਅ ਕੀਤਾ ਗਿਆ ਹੈ। ਯੂਪੀ ਦੇ ਕਈ ਸ਼ਹਿਰਾਂ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ ਅਤੇ ਬਿਹਾਰ ਵਿੱਚ ਵੀ ਪੈਟਰੋਲ ਇੱਕ ਸੌ ਅੱਠ ਰੁਪਏ ਪ੍ਰਤੀ ਲੀਟਰ ਨੂੰ ਪਾਰ ਕਰ ਗਿਆ ਹੈ। ਸਰਕਾਰੀ ਤੇਲ ਕੰਪਨੀਆਂ ਮੁਤਾਬਕ ਗਾਜ਼ੀਆਬਾਦ ਵਿੱਚ ਪੈਟਰੋਲ ਚੌਂਤੀ ਪੈਸੇ ਮਹਿੰਗਾ ਹੋ ਕੇ ਛਿਆਨਵੇਂ ਇਸ਼ਾਰਿਆ ਬਾਨਵੇਂ ਰੁਪਏ ਪ੍ਰਤੀ ਲੀਟਰ ਵਿਕ ਰਿਹਾ ਹੈ, ਜਦਕਿ ਡੀਜ਼ਲ ਤੇਤੀ ਪੈਸੇ ਮਹਿੰਗਾ ਹੋ ਕੇ ਨੱਬੇ ਇਸ਼ਾਰਿਆ ਅੱਠ ਰੁਪਏ ਪ੍ਰਤੀ ਲੀਟਰ ਹੋ ਗਿਆ ਹੈ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ 'ਚ ਅੱਜ ਕੀਮਤਾਂ 'ਚ ਕਮੀ ਆਈ ਹੈ ਅਤੇ ਪੈਟਰੋਲ ਚੌਦਾਂ ਪੈਸੇ ਸਸਤਾ ਹੋ ਕੇ ਛਿਆਨਵੇਂ ਇਸ਼ਾਰਿਆ ਤਰਤਾਲੀ ਰੁਪਏ ਪ੍ਰਤੀ ਲੀਟਰ ਅਤੇ ਡੀਜ਼ਲ ਤੇਰਾਂ ਪੈਸੇ ਸਸਤਾ ਹੋ ਕੇ ਉਨਾਨਵੇਂ ਇਸ਼ਾਰਿਆ ਤਰੇਹਠ ਰੁਪਏ ਪ੍ਰਤੀ ਲੀਟਰ ਤੇ ਵਿਕ ਰਿਹਾ ਹੈ। ਬਿਹਾਰ ਦੀ ਰਾਜਧਾਨੀ ਪਟਨਾ 'ਚ ਅੱਜ ਸਵੇਰੇ ਪੈਟਰੋਲ ਬੱਤੀ ਪੈਸੇ ਵੱਧ ਕੇ ਇੱਕ ਸੌ ਅੱਠ ਇਸ਼ਾਰਿਆ ਬਾਰਾਂ ਰੁਪਏ ਪ੍ਰਤੀ ਲੀਟਰ ਹੋ ਗਿਆ ਹੈ, ਜਦਕਿ ਡੀਜ਼ਲ ਤੀਹ ਪੈਸੇ ਦੇ ਵਾਧੇ ਨਾਲ ਚੁਰਾਨਵੇਂ ਇਸ਼ਾਰਿਆ ਛਿਆਸੀ ਰੁਪਏ ਪ੍ਰਤੀ ਲੀਟਰ ਤੇ ਵਿਕ ਰਿਹਾ ਹੈ। Punjab ਦੇ ਕੁਝ ਸ਼ਹਿਰਾਂ ਵਿੱਚ ਪੈਟਰੋਲ ਸਸਤਾ, ਜਦਕਿ ਕੁਝ ਵਿੱਚ ਮਹਿੰਗਾ ਹੋਇਆ ਹੈ।